ਤੁਹਾਨੂੰ ਤਰਾਹ ਜਗਤ ਸਿੰਘ ਜੀ ਇੱਕ ਮਿੰਟ ਦੋ ਫੋਨ ਕਿਦਾਂ ਉਹ ਵੀ ਨਹੀਂ ਸ਼ੋਹਣੇ ਬਾਲੀ ਦੋ ਕੇ ਮਜ਼ਾ ਆਈ ਜੀ ਉਹ 29 ਹੈਗਾ ਬਿੱਟ ਦੇਖੋ ਅੱਜ ਜਿਹੜਾ ਸਭ ਮੇਨ ਇਸ਼ੂ ਆ ਉਹ ਜਲੰਧਰ ਦੀ ਇਲੈਕਸ਼ਨ ਵਾਲਾ ਲਿ ਉਹ ਸਾਡੀ ਜਦੋਂ ਅਸੀਂ ਸਾਰੇ ਇਕੱਠੇ ਸੀ ਉਦੋਂ ਬੋਰ ਕਮੇਟੀ ਦੇ ਵਿੱਚ ਫੈਸਲਾ ਕੀਤਾ ਸਾਥ ਸਬੀਟ ਨੇ ਬਾਦਲ ਨੇ ਕਿ ਉੱਥੇ ਬੀਬੀ ਜਗੀਰ ਕੌਰ ਬੜਾ ਸਾਹਿਬ ਕੇਪੀ ਸਿੰਘ ਡਾਕਟਰ ਸੁਖੀ ਇਹ ਚਾਰ ਬੰਦੇ ਇਨਚਾਰਜ ਹੋਣਗੇ ਇਹ ਬੰਦਾ ਲੱਭਣਗੇ ਇਹ ਅਨਾਉਂਸ ਕਰਨਗੇ ਇਹਹੀ ਕੈਂਪੇਨ ਚਲਾਉਣਗੇ ਇਹ ਮੇਨ ਇਨਚਾਰਜ ਉਤੋਂ ਪਰਮਟ ਦੀ ਮੀਟਿੰਗ ਕਰਨ ਤੋਂ ਬਾਅਦ ਉਹ ਬਾਅਦ ਚਲੇ ਗਏ ਉਹਨਾਂ ਨੇ ਮਤਲਬ ਬਣਾ ਚੁੱਕੀ ਤਾਂ ਉਹਨਾਂ ਐਪਲੀਕੇਸ਼ਨਾਂ ਮੰਗੀਆਂ ਤਾਂ ਫਿਰ 10-15 ਨਾ ਐਪਲੀਕੇਸ਼ਨਾਂ ਉਹਨਾਂ ਕੋਲ ਆ ਗਈਆਂ ਉਹਨਾਂ ਦੇ ਵਿੱਚ ਉਹਨਾਂ ਨੇ ਸਕ੍ਰੀਨ ਕੀਤਾ ਕਿ ਕਿਹੜਾ ਬਣ ਇਹ ਬੀਬੀ ਜਿਹੜੀ ਸੁਰਜੀਤ ਕੌਰ ਆਇਆ ਉਹ ਕੈਂਡੀਡੇਟ ਚੁਣ ਲਈ ਸਾਡੀ ਹਸਾਬਕਾ ਇਹ ਐਮਸੀਬੀ ਹੈ ਇਹਦੇ ਘਰ ਵਾਲਾ ਵੀ ਸਰਜੀਤ ਸਿੰਘ ਕਲਰ ਦੇ ਵਿੱਚ ਰਿਹਾ ਹੈ ਗਰੀਬ ਪਰਿਵਾਰ ਹੈ ਪਰ ਮਨਤੀ ਪਰਿਵਾਰ ਇਹਨਾਂ ਨੇ ਉਹਦੀ ਕੈਂਪੇਨ ਸ਼ੁਰੂ ਕਰਨ ਸ਼ੁਰੂ ਕਰਤੀ ਕਾਗਜ਼ ਪੜਨੇ ਸ਼ੁਰੂ ਕਰਦੇ ਸਾਰਾ ਕੁਝ ਠੀਕ ਹੋ ਗਿਆ। ਲਾਸਟੇ ਆ ਕੇ ਉਹਨੂੰ ਸਿੰਬਲ ਦੇਣਾ ਸੀ, ਅਥਾਰਟੀ ਲੈਟਰ ਦੇਣਾ ਸੀ ਸਾਹ ਸੁਮੇਤ ਬਾਦਲ ਨੇ ਅਥਾਰਟੀ ਲੈਟਰ ਹੀ ਭੇਜ। ਉਹਨੂੰ ਅਥਾਰਟੀ ਲੈਟਰ ਹੀ ਮਿਲ ਗਿਆ। ਉਹਨਾਂ ਨੂੰ ਚੋਣ ਨਿਸ਼ਾਨ ਮਿਲ ਗਏ। ਚੋਣ ਨਿਸ਼ਾਨ ਮਿਲਣ ਤੋਂ ਬਾਅਦ ਦੇ ਵਿੱਚ ਉਹ ਨਹੀਂ ਪਤਾ ਵੀ ਕੀ ਕਾਰਨ ਸੀ ਕਿ ਨਹੀਂ ਜਿੱਦੇ ਕਾਗਜ਼ ਵਾਪਸ ਲੈਣੇ ਸੀ। ਉਹਦੇ ਸਾਹ ਸੁਮੇਤ ਬਾਦਲ ਨੇ ਸਨੇਹਾ ਭੇਜਤਾ ਕਿ ਵੀ ਤੁਸੀਂ ਕਾਗਜ਼ ਵਾਪਸ ਲੈ ਲਓ ਤੇ ਨਾਲ ਹੀ ਜਿਹੜੇ ਉੱਥੇ ਪ੍ਰਧਾਨ ਸਾਹਿਬ ਨੇ ਸਾਡੇ ਸ਼ੋਮਨੀ ਕਾਲੀ ਦਾਗ ਦੇ ਜ਼ਿਲ੍ਹੇ ਦੇ ਉਹ ਉਹਨਾਂ ਦੇ ਜਾਰੀ ਸਾਈਨ ਕਰਕੇ ਆਪਾਂ ਖਵਾਲਾਂ ਸਾਰਿਆਂ ਚ ਪੜੀ ਹੈ ਵਾਰਾਂ ਦੇ ਵਿੱਚ ਆਇਆ ਸਾਈਨ ਕਰਕੇ ਉਹਨੇ ਕਾਗਜ਼ ਬਾਸ ਚ ਲਾਉਣ ਦੇ ਆਇਆ ਉਹ ਕਾਗਜ਼ ਹਲੇ ਵਾਪਸ ਲੈ ਹੀ ਰਹੇ ਸੀ ਇਹਨੇ ਬੀਬੀ ਚਲੇ ਗਈ ਕਿ ਨਹੀਂ ਜੀ ਮੈਂ ਕਾਗਜ਼ ਦਾ ਵਾਪਸ ਲੈਣੇ ਨਹੀਂ ਆਪਣੇ ਤੇ ਉਹ ਗੱਲ ਚੱਲੀ ਵੀ 420 ਦਾ ਕੇਸ ਬਣਦਾ ਜੇ ਤੁਸੀਂ ਕਿਸੇ ਬੰਦੇ ਦੇ ਗਲਤ ਸਾਈਨ ਕਰਕੇ ਗਲਤ ਥੌਕ ਹੀ ਲੈ ਕੇ ਗਲਤ ਕਾਗਜ਼ ਵਾਸਤਾ ਦਿਓ ਤੋ ਫੇਰ ਉਹ ਕਹਿੰਕਿ ਉਸ ਤੋਂ ਦੌੜਗੀ ਤੇ ਫੇਰ ਇਹਨਾਂ ਨੇ ਅਨਾਉਂਸ ਕਰਤਾ ਕਿ ਵੀ ਆਪਾਂ ਦਾ ਬੀਐਸਪੀ ਦੇ ਕੈਂਡੀਡੇਟ ਦੀ ਸਪੋਰਟ ਕਰਨੀ ਆ ਉਹ ਤੁਸ ਜੀ ਬੀਬੀ ਦੀ ਸਟੇਟਮੈਂਟ ਪੜ੍ਹੀ ਹੋਣੀ ਆ ਵੀ ਮੈਂ ਗਰੀਬ ਜ਼ਰੂਰ ਆ ਪਰ ਮੈਂ ਜਲਾਲਤ ਨਹੀਂ ਸਹਿ ਸਕਦੀ ਸਾਡਾ ਕਿਰਦਾਰ ਹੈ ਵੀ ਸਾਡੇ ਲੋਕਾਂ ਦੇ ਵਿੱਚ ਸਾਡਾ ਆਧਾਰ ਹੈ ਵੀ ਹੁਣ ਜਦੋਂ ਤੁਸ ਵਿੱਚ ਮੈਂ ਟਿਕਟ ਵੀ ਦਿੱਤੀ ਹੈ 3 4 96 ਦਿੱਤਾ ਹੈ ਹੁਣ ਸਾਰਾ ਕੁਝ ਅਸੀਂ ਸਾਰਿਆਂ ਨੂੰ ਕਹਿ ਵੀ ਲਿਆ ਅਸੀਂ 5 ਲੱਖ ਰੁਪਏ ਦੇ ਬੋਰਡ ਵੀ ਛਪਾ ਲਏ ਦੇਖੋ ਗਰੀਬ ਆਦਮੀ ਸਾਹ ਤੇ 5 ਲੱਖ ਰੁਪਏ ਬਹੁਤ ਬੜੀ ਅਮਾਉਂਟ ਹੁੰਦੀ ਹੈ ਤੇ ਅੱਜ ਤੁਸੀਂ ਇਹਨੂੰ ਸਾਨੂੰ ਬਾਸ ਕਰ ਲੋ ਆਪਾਂ ਬੀਐਸਪੀ ਸਪੋਰਟ ਕਰਨੀ ਹੈ ਜੇ ਬੀਐਸਪੀ ਸਪੋਰਟ ਵੀ ਕਰਨੀ ਛੀ ਤਜਲੀਆ ਬਾਕੀ ਰਹਿੰਦੇ ਨੇ ਚਾਰ ਦੇ ਵਿੱਚ ਕਿਤੇ ਨਾ ਕੋਈ ਕੰਪਰੋਮਾਈਜ਼ ਕਰ ਲੈਂਦੇ ਉਹ ਤੋਂ ਪਹਿਲਾਂ ਹੀ ਉਹਦੇ ਕਾਲਜ ਬਾਸ ਕਰਾਉਣ ਦੀ ਜਿਹੜੀ ਗੱਲ ਸੀ ਉਹ ਕਿਸੇ ਦੇ ਵੀ ਹੱਜਮ ਨਹੀਂ ਅੱਜ ਮੈਨੂੰ ਨਹੀਂ ਪਤਾ ਕਿ ਸਾ ਸੁਖਵੀਰ ਸਿੰਘ ਬਾਲ ਜਿੱਥੇ ਤਕਰੀ ਚੋਂ ਨਿਸ਼ਾਨ ਹੈ ਉਥੇ ਜਦੋਂ ਬੀਐਸਪੀ ਨੂੰ ਸਪੋਰਟ ਕਰਨਗੇ ਤਾਂ ਉਹਦਾ ਅਸਰ ਕੀ ਹੋਊਗਾ ਕਿ ਇੱਕ ਪਾਸੇ ਆਪਾਂ ਕਹਿੰਦੇ ਆ ਮੈਂ ਸ਼ੋਮਨੀ ਕਾਲੀ ਦਲ ਦਾ ਪ੍ਰਧਾਨ ਆ ਤੇ ਦੂਜੇ ਪਾਸੇ ਆਪਾਂ ਤਕਰੀ ਨੂੰ ਛੱਡ ਕੇ ਆਪ ਬੀਐਸਪੀ ਨੂੰ ਸਪੋਰਟ ਕਰ ਰਹੇ ਹਾਂ ਇਹਦਾ ਇਹੋ ਇਹੀ ਕਲੀਅਰ ਹੋ ਗਿਆ ਕਿ ਵੀ ਉਹ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਹੀ ਹੈ ਨਹੀਂ ਬਾਗੀ ਹੋ ਗਏ ਕਿਉਂਕਿ ਸ਼ੋਮਨੀ ਕਾਲੀ ਦਲ ਦਾ ਕੈਂਡੀਡੇਟ ਆ ਉਹਦਾ ਵਿਰੋਧ ਕਰ ਰਹੇ ਆ ਤੋ ਇਹ 이슈 ਜੀ ਸਾਡਾ ਮੇਨ ਉਹਨਾਂ ਨੇ ਆਪ ਵੀ ਕੀਤੇ ਹੋਣਗੇ ਜੀ ਜਿਹੜੇ ਪ੍ਰਧਾਨ ਸਾਹਿਬ ਨੇ ਉੱਥੇ ਜਿਹੜੇ ਸਾਡੀ ਲੋਕਲ ਪ੍ਰਧਾਨ ਨੇ ਜਿਹੜੇ ਕੀ ਮੰਗ ਕਰਦੇ ਦੇਖੋ ਅਸੀਂ ਅਸੀਂ ਇਹੀ ਮੰਗ ਕਰਦੇ ਆ ਅਸੀਂ ਇਲੈਕਸ਼ਨ ਲੜਾਂਗੇ ਜੇ ਸ਼ੋਮਨੀ ਅਕਾਲੀ ਦਲ ਨੂੰ ਟਿਕਟ ਦਿੱਤੀ ਆ ਪੰਜਕ ਬੰਦੇ ਆ ਤੇ ਅਸੀਂ ਲੜਾਂਗੇ ਉਹਦੀ ਮਤ ਵੀ ਕਰਾਂਗੇ ਫਾਈਨੈਂਸ਼ਲੀ ਮਤ ਵੀ ਕਰਾਂਗੇ ਜਾ ਕੇ ਸਪੋਰਟ ਵੀ ਕਰਾਂਗੇ ਤੇ ਦੇਖੋ ਫੈਸਲਾ ਲੋਕਾਂ ਨੇ ਕਰਨਾ ਹੈ ਇਹ ਲੋਕਾਂ ਨੇ ਕਹਨ ਪਰ ਸਾਡੀ ਜਿਤਕ ਡਿਊਟੀ ਅਸੀਂ ਡਿਊਟੀ ਨਿਭਾਵਾਂਗੇ ਕੱਲ ਕੱਲ ਖਾਪ ਦਾ ਤਕੜੀ ਨਿਸ਼ਾਨੀ ਹੀ ਚੋਣ ਲੜਾਂਗੇ ਚਕਰੀ ਜੌਨਸਨ ਦੇ ਲੜਾਂਗੇ ਮੈ ਸਾਨੂੰ ਇਹ ਹੀ ਹੈਰਾਨਗੀ ਹੈ ਕਿ ਜਿਸ ਬੰਦੇ ਕੋਲੇ ਤਕੜੀ ਚੋਣ ਨਿਸ਼ਾਨ ਹੈ ਸਾਹ ਸੁਖਵੀਰ ਸਿੰਘ ਬਾਦਲ ਉੱਥੇ ਵਿਰੋਧ ਉਹਦੇ ਬਹੁਤ ਪ੍ਰਚਾਰ ਕਰ ਰਹੇ ਨੇ ਕਿ ਆਪਾਂ ਉਹਨਾਂ ਨੂੰ ਪ੍ਰਧਾਨ ਮੰਨਾਂਗੇ ਰਖੜਾ ਸਾਹਿਬ ਕੱਲ ਕੌਂਸਲਰ ਖਾਪ ਦਾ ਮੈਂਟੇਨ ਇਹ ਜੋ ਚਾਹਿਆ ਕਿ ਤੰਗੋ ਮજરા ਪਰਿਵਾਰ ਉਹ ਰਖੜਾ ਪਰਿਵਾਰ 40 ਸਾਲ ਤੋਂ 40 ਸਾਲ ਦੀ ਜਿਹੜੀ ਉਹਨਾਂ ਨੇ ਆਪਣੀਆਂ ਪੂਰੀਆਂ ਦੰਪੀਆਂ ਚਲਾਈਆਂ ਸਾਡੀ ਨਹੀਂ ਥੋੜੀ ਜੱਗੀ ਉਹ ਕਹਿੰਦੇ ਹੁਣ ਪਾਰਟੀ ਨੂੰ ਛੱਡ ਕੇ ਗਏ ਆ ਤਾਂ ਇਹ ਵੀ ਬਹੁਤ ਇਹਨਾਂ ਨੇ ਭਾਜਪੀ ਨੇ ਨਾਲ ਰਲੇ ਵੀ ਉਹ ਕਹਿੰਦੇ ਵੀ ਇੰਕੇ ਸ਼ਰਮਨ ਮੋਹਰਤੀ ਜਿਹੜੀ ਵੀ ਭਾਜਪੀ ਦੇ ਨਾਲ ਰਲੇ ਪਿਆ ਰਕੜਾ ਪਰਿਵਾਰ ਉਹ ਕਿੱਥੇ ਬਜਰ ਬਿਲਕੁਲ ਠੀਕ ਗੱਲ ਹੈ ਪਹਿਲੀ ਗੱਲ ਤਾਂ ਇਹ ਹੈ ਮਿੰਟੇ ਦਾ ਮੇਰਾ ਕੋਈ ਜਵਾਬ ਦੇਣਾ ਪਣਦਾ ਨਹੀਂ ਉਹ ਕੋਈ ਐਡਾ ਬڑا ਲੀਡਰ ਨਹੀਂ ਬਣ ਗਿਆ ਉਹ ਤਾਂ ਆਵੇ ਬਾਗੀ ਸੀਗਾ ਕਾਂਗਰਸ ਤੋਂ ਆਇਆ ਸੀਗਾ ਕਿ ਜਿੱਤੇ ਤੱਕ ਦਾ ਬੀਜਪੀ ਦੀ ਬੀਜਪੀ ਦੀ ਸਾਥ ਸੁਖਵੀਰ ਸਿੰਘ ਬਾਦਲ ਦੀ ਹੁਣ ਤੱਕ ਸਾਝੇ ਰਹੀ ਹੈ ਲਾਸਟ ਤੱਕ ਵੀ ਉਹ ਕਰਦਾ ਰਿਹਾ ਹੈ ਸਾਡੀ ਭੈਣ ਉਥੇ ਮੰਤਰੀ ਰਹੀ ਉਹਦੇ ਨਾਲ ਆ ਕੇ ਉਹਨੇ ਕੋਰ ਕਮੇਟੀ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਮੈਂ ਪ੍ਰਾਈਮ ਮਿੰਟਰ ਸਾਹਿਬ ਕੋ ਗਿਆ ਸੀ ਮੈਂ ਅਮਰਸ਼ਾ ਕੋਲ ਵੀ ਗਿਆ ਸੀ ਉਹ ਕਹਿੰਦੇ ਨੇ ਕਿ ਵੀ ਅਧਿਆ ਸ਼ੀਟਾਂ ਲੈਣੀਆਂ ਨੇ ਤੁਸੀਂ ਕਿਸਾਨਾਂ ਦੇ ਉਲਟ ਬੋਲੋ ਤੁਸੀਂ ਬੰਦੀ ਸਿੰਘਾਂ ਦੇ ਉਲਟ ਬੋਲੋ ਇਹ ਗੱਲ ਹੋਣੀ ਚਲਦੀ ਇਹ ਗੱਲ ਪੋਸੀਬਲ ਨਹੀਂ ਜੇ ਗੱਲ ਹੋਈ ਸੀ ਤਾਂ ਉਹਨਾਂ ਨੂੰ ਆ ਕੇ ਕੋਰ ਕਮੇਟੀ ਦੇ ਵਿੱਚ ਗੱਲ ਕਰਨੀ ਚਾਹੀਦੀ ਸੀ ਉਹਨਾਂ ਨੂੰ ਆ ਕੇ ਗੱਲ ਕਰਨੀ ਚਾਹੀਦੀ ਸੀ ਕਿ ਵੀ ਤੁਸੀਂ ਆ ਗੱਲ ਹੋਈ ਆ ਪੱਕੀ ਕੀ ਹੈ ਫਿਰ ਇਲੈਕਸ਼ਨ ਦੇ ਵਿੱਚ ਇਸ਼ੂ ਬਣਾਉਣਾ ਚਾਹੀਦਾ ਸੀ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਫਰਕ ਹੈ ਹੀ ਨਾ ਗੱਲ ਦੇ ਵਿੱਚ ਕਿੱਥੇ ਤੱਕ ਜਿੱਥੇ ਤੱਕ 40 ਸਾਲ ਦੀ ਗੱਲ ਹੈ ਨਾ ਉਹਦੀ ਗੱਲ ਹੈ ਮੈਨੂੰ ਅੱਜ 25 ਸਾਲ ਹੋ ਗਏ ਪਾਰਟੀ ਦੇ ਵਿੱਚ 25 ਸਾਲ ਦੇ ਵਿੱਚ ਸਾਹ ਪ੍ਰਕਾਸ਼ ਸਿੰਘ ਬਾਦਲ ਮੈਨੂੰ ਬਹੁਤ ਜ਼ੋਰ ਦੇ ਕੇ ਲੈ ਕੇ ਆਏ ਇਸ ਪਾਰਟੀ ਦੇ ਵਿੱਚ ਮੇਰਾ ਮਨ ਨਹੀਂ ਸੀ ਨਾ ਮੈਂ ਕਦੇ ਕੋਈ ਇਲੈਕਸ਼ਨ ਲੜੀ ਸੀ ਉਸ ਤੋਂ ਪਹਿਲਾਂ ਮੈਂ ਕੋਈ ਕਦੇ ਇਲੈਕਸ਼ਨ ਲੜੀ ਨਹੀਂ ਸੀ ਅਰ ਮੇਰਾ ਖਿਆਲ ਆ ਵੀ ਮੈਂ ਇਹ ਸਮਝਦਾ ਕਿ ਮੇਰੀ ਕੰਟਰੀਬਿਊਸ਼ਨ ਕੁਝ ਉਹਨਾਂ ਨੂੰ ਘੱਟ ਨਹੀਂ ਹੈ ਹਰ ਮੋੜ ਦੇ ਉੱਤੇ ਪੂਰੀ ਮਤਦ ਕਰਿਆ ਸ਼ੋਨੀ ਕਾਂਗਰਸ ਦੀ ਮਤਦ ਗਈ ਹੈ ਜਿੱਥੇ ਜੋ ਹੁਕਮ ਲਾਉਂਦੇ ਰਹੇ ਉਹ ਅਸੀਂ ਪੂਰਾ ਕਰਦੇ ਰਹੇ ਸਾਡੀ ਸਮੂਲੀਤ ਮੂਲੇ ਬੰਦੇ ਚ ਰਹੀ ਹੈ ਚਾਹੇ ਉਹਨਾਂ ਨੇ ਸਾਨੂੰ ਫੈਨਚ ਨਹੀਂ ਕਿਹਾ ਚਾਹੇ ਉਹਨਾਂ ਨੇ ਬੰਦੇ ਇਕੱਠੇ ਕਰਨ ਨੂੰ ਕਿਹਾ ਜੋ ਵੀ ਕਿਹਾ ਆ ਪਟਿਆਏ ਆਏ ਨੂੰ ਪੁੱਛ ਕੇ ਦੇਖੋ ਜਦੋਂ ਬਾਦਲ ਸਾਹਿਬ ਇੱਥੇ ਮਿਊਨਿਸਪੈਲਟੀ ਦੀ ਇਲੈਕਸ਼ਨ ਸੀਗੀ ਪੰਜ ਪੰਜ 7 7 ਬੰਦੇ ਤੇ ਵੀ ਬਾਦਲ ਸਾਹਿਬ ਜਾਂਦੇ ਰਹੇ ਅਸੀਂ ਉਹ ਇਕੱਠ ਕਰਦੇ ਰਹੇ ਹਾਂ ਉਦੋਂ ਵੀ ਅਸੀਂ ਇੱਕ ਦੋ ਸੀਟਾਂ ਜਿੱਤੀਆਂ ਸੀ ਲੋਕਿ ਸਾਰਾ ਪੰਜਾਬ ਵੀ ਆਪਾਂ ਪਿੱਛੇ ਰਹਿ ਗਏ ਸੀ Что да когда?